ਬੈਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਤਖਤ ਛਤਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸੇ ਦੀਨ ਦਿਆਲ ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਦੁਆਰਾ ਸ਼੍ਰੀ ਦਸ਼ਮੇਸ਼ ਪਿਤਾ ਜੀ, ਸ਼੍ਰੀ ਕਲਗੀਧਰ ਜੀ, ਪੰਥ ਵਾਲੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਧੰਨ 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 ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਇਤਿਹਾਸਕ ਮੁਕੱਦਸ ਅਸਥਾਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹਾਜ਼ਰੀਆਂ ਭਰਦਿਆਂ ਸਾਹਿਬਾਂ ਦੀ ਪਾਵਨ ਗੁਰਸੰਗਤ ਪੰਗਤ ਦਾ ਲਾਹਾ ਲੈ ਰਹੇ ਗੁਰੂ ਸਵਾਰੇ ਗੁਰੂ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ, ਵੱਡਿਆਂ ਭਾਗਾਂ ਸਦਕਾ ਗੁਰੂ ਸਾਹਿਬ ਜੀ ਦੇ ਚਰਨ ਪਰਸੇ, ਸਤਿਗੁਰੂ ਜੀ ਦੇ ਕੋਲ ਬੈਠ ਕੇ ਸਮੇਂ ਸਵਾਸਾਂ ਨੂੰ ਸਫਲਿਆਂ ਕਰਨ ਦਾ ਯਤਨ ਕਰ ਰਹੇ ਹੋ। ਅੱਜ ਮਹਾਨ ਇਤਿਹਾਸਕ ਦਿਨ ਹੈ। ਜਾਹਰ ਪੀਰ ਜਗਤ ਗੁਰੂ ਬਾਬਾ ਧੰਨ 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 ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਅੱਠਵੇਂ ਸਰੂਪ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਬਾਲਾ ਪ੍ਰੀਤਮ ਧੰਨ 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 ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਹੈ। ਸਾਹਿਬਾਂ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਦੀਆਂ ਆਪ ਜੀ ਸਰਬੱਤ ਸਿੱਖ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਅੱਜ ਦੇ ਸ਼ੁਭ ਦਿਹਾੜੇ ਪਾਵਨ ਧਰਤੀ ਸ੍ਰੀ ਕੀਰਤਪੁਰ ਸਾਹਿਬ ਵਿਖੇ, ਜਿਸ ਨੂੰ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਚਰਨਾਂ ਦੀ ਛੋਹ ਦੇ ਕਰਕੇ ਨਿਵਾਜਿਆ, ਛੇਵੇਂ ਸਰੂਪ ਵਿੱਚ ਆ ਕਰਕੇ ਉੱਥੇ ਨਗਰ ਵਸਾਇਆ। ਸਤਵਾਂ ਔਰ ਅੱਠਵਾਂ ਸਰੂਪ ਉਸੇ ਹੀ ਨਗਰ ਵਿੱਚ ਸਾਹਿਬਾਂ ਨੇ ਆਪਣਾ ਪ੍ਰਗਟ ਕੀਤਾ।
ਸਾਹਿਬ ਸਤਿਗੁਰੂ ਧੰਨ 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 ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਮਾਤਾ ਕ੍ਰਿਸ਼ਨ ਕੌਰ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਅੱਜ ਦੇ ਸ਼ੁਭ ਦਿਹਾੜੇ ਬਾਲਾ ਪ੍ਰੀਤਮ ਪਾਤਸ਼ਾਹ ਜੀ ਨੇ ਪ੍ਰਕਾਸ਼ ਧਾਰਨ ਕੀਤਾ। ਸਤਿਗੁਰੂ ਹਰਿਰਾਏ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਸਾਹਿਬਜ਼ਾਦਾ ਅੱਗੇ ਸੀ, ਜਿਸ ਦਾ ਨਾਮ ਬਾਬਾ ਰਾਮ ਰਾਏ ਹੈ। ਸੋ ਉਮਰ ਕਰਕੇ ਕਾਫੀ ਫਰਕ ਸੀ, ਕਈ ਸਾਲਾਂ ਦਾ, ਕਈ ਵਰ੍ਹਿਆਂ ਦਾ। ਸੋ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋਣ ਤੇ ਗੁਰੂ ਘਰ ਦੇ ਅੰਦਰ ਸਿੱਖ ਸੰਗਤਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ, ਬੜੇ ਚਾਅ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਮਹਾਰਾਜ ਜੀ ਦੇ ਆਗਮਨ ਤੇ ਸਿੱਖ ਸੰਗਤਾਂ ਨੇ ਸਮਾਗਮ ਕੀਤੇ। ਗੁਰੂ ਘਰ ਦੇ ਵੱਲੋਂ ਲੋੜਵੰਦਾਂ ਨੂੰ ਮਨ ਭਾਉਂਦਾ ਦਾਨ ਦਿੱਤਾ ਗਿਆ। ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਕਿਉਂਕਿ ਜਦੋਂ ਐਸੀ ਮਹਾਨ ਆਤਮਾ ਅਵਤਰਨ ਹੁੰਦੀ ਹੈ ਜਿਸ ਦੇ ਰਾਹੀਂ ਸੰਸਾਰ ਦੀ ਕਲਿਆਣ ਭਲਾ ਹੋਣਾ ਹੁੰਦਾ ਹੈ, ਤਾਂ ਉਸ ਦੇ ਆਉਣ ਦੀ ਖੁਸ਼ੀ ਕੇਵਲ ਇਸ ਜਗਤ ਵਿੱਚ ਹੀ ਨਹੀਂ, ਪਰਲੋਕ ਵਿੱਚ ਵੀ ਹੁੰਦੀ ਹੈ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਅਕਾਲ ਪੁਰਖ ਦੇ ਘਰ ਵਿੱਚ ਵੀ ਵਧਾਈਆਂ ਵੱਜਦੀਆਂ ਹਨ। ਉਸ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਕੋਈ ਮਹਾਨ ਬਖਸ਼ੀ ਹੋਈ ਆਤਮਾ ਸੰਸਾਰ ਤੇ ਗਈ ਹੈ, ਜੋ ਟੁੱਟੀਆਂ ਹੋਈਆਂ ਸੁਰਤਾਂ ਨੂੰ, ਭਟਕਦੀਆਂ ਹੋਈਆਂ ਰੂਹਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਕਰਕੇ ਉਹਨਾਂ ਦੀ ਕਲਿਆਣ ਕਰੇਗੀ, ਜਗਤ ਦਾ ਭਲਾ ਕਰੇਗੀ। ਐਸੇ ਸਾਹਿਬ ਜੀ ਜਿਨ੍ਹਾਂ ਦਾ ਪਾਵਨ ਮੁਖੜਾ ਗੁਲਾਬ ਦੇ ਤਾਜ਼ੇ ਖਿੜੇ ਹੋਏ ਫੁੱਲ ਵਰਗਾ ਹੈ, ਨੂਰ ਡਲਕਾ ਮਾਰਦਾ ਹੈ। ਛੋਟੀ ਉਮਰ ਤੋਂ ਹੀ ਵੱਡੀਆਂ ਬਖਸ਼ਿਸ਼ਾਂ ਬਰਕਤਾਂ ਪ੍ਰਤੀਤ ਹੁੰਦੀਆਂ ਹਨ। ਇੱਕ ਦਿਨ ਕਾਬਲ ਕੰਧਾਰ ਵਾਲੇ ਪਾਸੇ ਤੋਂ ਆਈਆਂ ਹੋਈਆਂ ਸੰਗਤਾਂ ਦੇ ਵਿੱਚ ਇੱਕ ਸਿੱਖ ਨੇ ਸਤਵੇਂ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਅਸੀਂ ਗ੍ਰਸਤੀ ਲੋਕ ਵਰਿਆਂ ਬੱਧੀ ਕਿਤੇ ਸਮਾਂ ਨਿਕਲਦਾ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ। ਮੇਰੇ ਮਨ ਦੀ ਭਾਵਨਾ ਹੈ, ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਆਪ ਜੀ ਤੋਂ ਬਾਅਦ ਗੁਰੂ ਨਾਨਕ ਜੋਤ ਦਾ ਅਗਲਾ ਵਾਰਸ ਕੌਣ ਹੋਵੇਗਾ? ਅੱਠਵੇਂ ਪਾਤਸ਼ਾਹ ਅੱਠਵੇਂ ਸਰੂਪ ਵਿੱਚ ਕਿਹੜੇ ਗੁਰੂ ਸਾਹਿਬ ਜੀ ਪ੍ਰਗਟ ਹੋਣਗੇ, ਕਿਹਨਾਂ ਨੂੰ ਵਡਿਆਈ ਪ੍ਰਾਪਤ ਹੋਵੇਗੀ?
ਤਾਂ ਸਤਵੇਂ ਪਾਤਸ਼ਾਹ ਸਾਹਿਬ ਗੁਰੂ ਹਰਿਰਾਇ ਸਾਹਿਬ ਜੀ ਨੇ ਜੋ ਉੱਤਰ ਦਿੱਤਾ, ਇਤਿਹਾਸ ਵਿੱਚ ਉਹ ਦਰਜ ਹੈ ਕਿ ਗੁਰੂ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਕਿ ਵਡਿਆਈ ਸੋਢ ਬੰਸ ਵਿੱਚ ਹੀ ਰਹਿਣੀ ਹੈ, ਤੇ ਸੋਢ ਬੰਸ ਦੇ ਹੁਣ ਦੋ ਸਾਹਿਬਜ਼ਾਦੇ ਹਨ ਜਿਨ੍ਹਾਂ ਨੂੰ ਗੁਰੂ ਸਪੁੱਤਰ ਹੋਣ ਦਾ ਮਾਣ ਹਾਸਲ ਹੈ। ਉਹਨਾਂ ਦੋਵਾਂ ਦੇ ਵਿੱਚੋਂ ਸਾਡੀ ਦੱਸੀ ਹੋਈ ਜੁਗਤ ਅਨੁਸਾਰ ਤੂੰ ਪਰਖ ਕਰਕੇ ਵੇਖ ਸਕਦਾ ਹੈ ਕਿ ਗੁਰੂ ਨਾਨਕ ਜੋਤ ਦਾ ਅਗਲਾ ਵਾਰਸ ਕੌਣ ਹੋਵੇਗਾ। ਸਾਹਿਬਾਂ ਨੇ ਜੁਗਤ ਦੱਸੀ ਕਿ ਦੋਵੇਂ ਸਾਹਿਬਜ਼ਾਦੇ ਆਪਣੇ ਆਪਣੇ ਅਸਥਾਨਾਂ ਤੇ ਬਾਣੀ ਦਾ ਨਿਤਨੇਮ ਪਾਠ ਕਰਦੇ ਹੋਣਗੇ, ਤੇ ਤੁਸੀਂ ਸੂਈ ਲੈ ਕਰਕੇ ਜਿਸ ਪੀੜ੍ਹੇ ਦੇ ਉੱਪਰ ਪੋਥੀ ਸਾਹਿਬ ਪ੍ਰਕਾਸ਼ਮਾਨ ਹੈ, ਉਸ ਪੀੜ੍ਹੇ ਦੇ ਪਾਵੇ ਦੇ ਵਿੱਚ ਸੂਈ ਖੁਭੋ ਕਰਕੇ ਵੇਖ ਲੈਣੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਵਡਿਆਈ ਕਿਸ ਨੂੰ ਪ੍ਰਾਪਤ ਹੋਵੇਗੀ। ਸੋ ਸਿੱਖ ਨੇ ਜਦੋਂ ਇਹ ਜੁਗਤ ਵਰਤੀ, ਜਿੱਥੇ ਬਾਬਾ ਰਾਮ ਰਾਏ ਜੀ ਸਨ ਪਹਿਲਾਂ ਉਹਨਾਂ ਨੇ ਇਹੀ ਤਰੀਕਾ ਵਰਤਿਆ, ਪਰ ਪੀੜ੍ਹੇ ਦੇ ਪਾਵੇ ਦੇ ਵਿੱਚ ਸੂਈ ਖੁੱਭੀ ਨਹੀਂ। ਜਦੋਂ ਬਾਲਾ ਪ੍ਰੀਤਮ ਪਾਤਸ਼ਾਹ ਜੀ ਦੇ ਪਾਸ ਆਏ, ਜਿੱਥੇ ਸਾਹਿਬ ਨਿਤਨੇਮ ਕਰਦੇ ਸਨ, ਬਾਣੀ ਪੜ੍ਹਦੇ ਸਨ, ਸਿਮਰਨ ਕਰਦੇ ਸਨ, ਤਾਂ ਉਹੀ ਸੂਈ ਜਦੋਂ ਉਹਨਾਂ ਨੇ ਪੀੜ੍ਹਾ ਸਾਹਿਬ ਦੇ ਪਾਵੇ ਦੇ ਵਿੱਚ ਖੁਬੋਈ, ਉਹ ਖੁੱਭ ਗਈ ਜਿਵੇਂ ਮੋਮ ਦੇ ਵਿੱਚ ਖੁੱਭ ਜਾਂਦੀ ਹੈ। ਸਿੱਖ ਨੇ ਆ ਕਰਕੇ ਇਹ ਵਰਤਾਰਾ ਸਾਹਿਬਾਂ ਨੂੰ ਦੱਸਿਆ ਤਾਂ ਗੁਰੂ ਸਾਹਿਬ ਨੇ ਸਮਝਾਇਆ ਸੀ, ਸਿੱਖਾ, ਜਿਸ ਮੁਖ ਵਿੱਚੋਂ ਬਾਣੀ ਦਾ ਉਚਾਰਨ ਹੋਣ ਕਰਕੇ, ਬਾਣੀ ਦਾ ਪਾਠ ਹੋਣ ਕਰਕੇ ਕਠੋਰ ਲੱਕੜ ਵੀ ਨਰਮ ਹੋ ਗਈ ਹੈ, ਉਸ ਮੁਖ ਵਿੱਚੋਂ ਸੁਣੀ ਹੋਈ ਬਾਣੀ, ਸੁਣੇ ਹੋਏ ਪਾਵਨ ਬਚਨ ਕਠੋਰ ਹਿਰਦਿਆਂ ਨੂੰ, ਪੱਥਰ ਦਿਲਾਂ ਨੂੰ ਵੀ ਨਰਮ ਕਰ ਦੇਣਗੇ। ਇਹ ਇਸ਼ਾਰਾ ਸੀ ਬਾਲਾ ਪ੍ਰੀਤਮ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ ਸਤਵੇਂ ਪਾਤਸ਼ਾਹ ਜੀ ਦਾ। ਅਜੇ ਉਦੋਂ ਪੰਜ ਸਾਲ ਦੀ ਉਮਰ ਨਹੀਂ ਸੀ, ਪੰਜ ਕੁ ਸਾਲ ਦੀ ਉਮਰ ਹੋ ਚੁੱਕੀ ਸੀ ਜਦੋਂ ਸਤਵੇਂ ਪਾਤਸ਼ਾਹ ਜੀ ਨੇ ਕਰਤਾਰਪੁਰ ਸਾਹਿਬ ਵਿਖੇ ਜਾਣਾ ਕੀਤਾ। ਗੁਰੂ ਸਾਹਿਬ ਜੀ ਦੇ ਮਾਤਾ ਮਾਤਾ ਨਿਹਾਲ ਕੌਰ ਜੀ ਔਰ ਵੱਡਾ ਭਰਾਤਾ ਧੀਰਮੱਲ, ਉਹਨਾਂ ਦੋਵਾਂ ਨੇ ਬੜਾ ਯਤਨ ਕੀਤਾ। ਤਿੰਨ ਦਿਨ ਇਤਿਹਾਸਕਾਰ ਲਿਖਦੇ ਨੇ ਗੁਰੂ ਹਰਿਰਾਇ ਸਾਹਿਬ ਨੂੰ ਪ੍ਰੇਰਨਾ ਦਿੰਦੇ ਰਹੇ, ਤੁਹਾਡਾ ਪੁੱਤਰ ਰਾਮ ਰਾਏ ਬੜਾ ਸਿਆਣਾ ਸਮਝਦਾਰ ਹੈ, ਯੋਗ ਹੈ, ਉਹਨਾਂ ਨੂੰ ਇਹ ਵਡਿਆਈ ਬਖਸ਼ਿਸ਼ ਕਰੋ, ਗੁਰਤਾ ਗੱਦੀ ਉਹਨਾਂ ਨੂੰ ਸੌਂਪਣਾ ਕਰੋ।
ਹਾਲਾਂਕਿ ਉਸ ਸਮੇਂ ਗੁਰੂ ਹਰ ਰਾਏ ਸਾਹਿਬ ਜੀ ਦੀ ਉਮਰ ਭਰ ਜਵਾਨੀ ਦੀ ਇਕੱਤੀ ਸਾਲ ਦੀ ਸੀ, ਪਰ ਗੁਰੂ ਸਾਹਿਬ ਮਹਾਰਾਜ ਜੀ ਨੇ ਆਪਣੀ ਮੌਜ ਅਨੁਸਾਰ ਇਹ ਭਾਣਾ ਵਰਤਾਉਣਾ ਸੀ। ਸੋ ਗੁਰੂ ਸਾਹਿਬ ਜੀ ਨੇ ਆਪਣੀ ਮਾਤਾ ਮਾਤਾ ਨਿਹਾਲ ਕੌਰ ਜੀ ਔਰ ਵੱਡੇ ਭਰਾਤਾ ਧੀਰਮਲ ਜੀ ਨੂੰ ਇੱਕੋ ਗੱਲ ਕਹੀ ਕਿ ਮਹਾਨ ਦਾਤ ਧੁਰ ਦਰਗਾਹ ਤੋਂ ਪ੍ਰਾਪਤ ਹੁੰਦੀ ਹੈ। ਹਾਂ, ਜੁਗਤ ਜ਼ਰੂਰ ਵਰਤੀ ਜਾਂਦੀ ਹੈ, ਪਰ ਜੋ ਬਚਨ ਧੁਰ ਦਰਗਾਹ ਤੋਂ ਜਿਨ੍ਹਾਂ ਦੇ ਨਾਮ ਦੀ ਹੁੰਡੀ ਹੋਈ ਹੈ, ਇਹ ਮਹਾਨ ਵਸਤੂ ਉਹਨਾਂ ਨੂੰ ਹੀ ਪ੍ਰਾਪਤ ਹੋਏਗੀ। ਤੁਹਾਡੇ ਯਤਨ ਕਰਨ ਦੇ ਨਾਲ ਇਹ ਵਸਤੂ ਕਿਸੇ ਦੂਜੇ ਥਾਂ ਤੇ ਨਹੀਂ ਜਾ ਸਕਦੀ। ਸੋ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਤੋਂ ਚਾਲਾ ਪਾਇਆ, ਕੀਰਤਪੁਰ ਸਾਹਿਬ ਵਿਖੇ ਪਹੁੰਚੇ। ਦੀਵਾਨ ਸਜ ਰਿਹਾ ਸੀ। ਸੰਨ ਸੋਲਾਂ ਸੌ ਇਕਾਹਠ ਦਾ ਸਮਾਂ ਸੀ। ਬਾਲਾ ਪ੍ਰੀਤਮ ਪਾਤਸ਼ਾਹ ਦੀ ਉਮਰ ਤਕਰੀਬਨ ਪੰਜ ਸਾਲ ਦੇ ਕਰੀਬ ਸੀ, ਜਦੋਂ ਸਾਹਿਬ ਸਤਿਗੁਰੂ ਹਰਿਰਾਇ ਸਾਹਿਬ ਜੀ ਆਪਣੇ ਸਿੰਘਾਸਨ ਤੋਂ ਉੱਠੇ। ਗੁਰਦੁਆਰਾ ਕੋਟ ਸਾਹਿਬ ਵਿਖੇ ਦੀਵਾਨ ਸਜਿਆ ਸੀ। ਸੋਹਣੀ ਮਨਮੋਹਣੀ, ਦਿਲਾਂ ਨੂੰ ਧੂਹ ਪਾਉਣ ਵਾਲੀ, ਮਨ ਨੂੰ ਹਰ ਲੈਣ ਵਾਲੀ ਪਿਆਰੀ ਮੂਰਤ ਬਾਲਾ ਪ੍ਰੀਤਮ ਜੀ ਨੂੰ ਆਪਣੇ ਸਿੰਘਾਸਨ ਤੇ ਬਿਠਾ ਕੇ ਸਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਪਰਿਕਰਮਾ ਕੀਤੀਆਂ, ਪੰਜ ਪੈਸੇ ਭੇਟਾ ਕੀਤੇ ਔਰ ਨਾਲ ਹੀ ਗੁਰਤਾ ਗੱਦੀ ਅਰਪਣ ਕਰਦਿਆਂ ਹੋਇਆਂ ਸੰਗਤਾਂ ਵਿੱਚ ਬਚਨ ਪ੍ਰਗਟ ਕੀਤੇ ਕਿ ਅੱਠਵੇਂ ਸਰੂਪ ਵਿੱਚ ਅੱਠਵੇਂ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਹਨ। ਜਿਹੜਾ ਸਿੱਖ ਸਾਡੇ ਬਚਨਾਂ ਤੇ ਪਹਿਰਾ ਦੇਵੇਗਾ, ਮੰਨੇਗਾ, ਵਿਸ਼ਵਾਸ ਭਰੋਸਾ ਰੱਖੇਗਾ, ਉਹਦੀ ਹਰ ਮੁਰਾਦ ਪੂਰੀ ਹੋਵੇਗੀ, ਉਹਦੀ ਹਰ ਭਾਵਨਾ ਨੂੰ ਫਲ ਲੱਗੇਗਾ। ਸੋ ਭਾਵਨਾ ਵਾਲਿਆਂ ਨੇ ਸਤਵੇਂ ਪਾਤਸ਼ਾਹ ਜੀ ਦੇ ਬਚਨਾਂ ਨੂੰ ਸਤ ਕਰਕੇ ਮੰਨਿਆ। ਬਾਲਾ ਪ੍ਰੀਤਮ ਪਾਤਸ਼ਾਹ ਜੀ ਦੇ ਚਰਨਾਂ ਤੇ ਭੇਟਾਵਾਂ ਅਰਪਣ ਕਰਦਿਆਂ ਸਾਹਿਬਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਆਪ ਸਤਿਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਭਰ ਜਵਾਨੀ ਦੇ ਸਮੇਂ ਦੇ ਵਿੱਚ ਸੱਚਖੰਡ ਗਮਨ ਕਰ ਗਏ। ਬਾਲਾ ਪ੍ਰੀਤਮ ਪਾਤਸ਼ਾਹ ਜੀ ਦੀ ਅਗਵਾਈ ਦੇ ਅੰਦਰ ਸਿੱਖ ਸੰਗਤਾਂ ਨੇ ਸਾਹਿਬਾਂ ਦਾ ਅੰਤਮ ਸੰਸਕਾਰ ਜਿੱਥੇ ਦਾਦਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅੰਤਮ ਸੰਸਕਾਰ ਕੀਤਾ ਸੀ ਪਤਾਲਪੁਰੀ ਸਾਹਿਬ ਵਿਖੇ, ਉੱਥੇ ਹੀ ਪੋਤਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਦਾ ਅੰਗੀਠਾ ਸਾਹਿਬ ਤਿਆਰ ਕੀਤਾ, ਚਿਖਾ ਤਿਆਰ ਕੀਤੀ ਔਰ ਬਾਲਾ ਪ੍ਰੀਤਮ ਪਾਤਸ਼ਾਹ ਮਹਾਰਾਜ ਜੀ ਨੇ ਸਿੱਖ ਸੰਗਤਾਂ ਸਮੇਤ ਪਿਤਾ ਸਤਿਗੁਰੂ ਜੀ ਦਾ ਅੰਤਮ ਸੰਸਕਾਰ ਨਿਭਾਉ ਕਰਦਿਆਂ ਮਰਿਆਦਾ ਮਰਿਆਦਾ ਨਿਭਾਉਂਦਿਆਂ ਵਿਰਾਗ ਵਿੱਚ ਗਈਆਂ ਹੋਈਆਂ ਸਿੱਖ ਸੰਗਤਾਂ ਨੂੰ ਬੜਾ ਭਾਵਪੂਰਤ ਉਪਦੇਸ਼ ਬਖਸ਼ਿਸ਼ ਕਰਕੇ ਡੋਲਦੇ ਹੋਏ, ਡਿੱਗਦੇ ਹੋਏ ਮਨਾਂ ਨੂੰ ਧੀਰਜ ਤੇ ਹੌਸਲਾ ਸਹਾਰਾ ਬਖਸ਼ਿਸ਼ ਕੀਤਾ। ਬਚਪਨ ਦੀ ਅਵਸਥਾ ਦੇ ਵਿੱਚ ਹੀ ਸਾਹਿਬਾਂ ਨੇ ਬਾਲ ਚੋਜ ਆਰੰਭ ਕਰ ਦਿੱਤੇ। ਬੜੇ ਗੁਰਸਿੱਖ ਆਉਂਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਖਹਿਸ਼ਾਂ ਭਾਵਨਾ ਲੈ ਕੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਪੂਰੀਆਂ ਕਰਦੇ ਨੇ। ਜੇ ਕੋਈ ਮਾੜੀ ਬਿਰਤੀ ਲੈ ਕੇ ਵੀ ਆਇਆ, ਉਸ ਨੂੰ ਇਹ ਸਾਹਿਬਾਂ ਨੇ ਸਿੱਧੇ ਰਸਤੇ ਪਾਇਆ। ਲਹਿੰਦੇ ਵਾਲੇ ਪਾਸੇ ਤੋਂ ਇੱਕ ਵਿਅਕਤੀ ਚੱਲਿਆ, ਉਹਦਾ ਨਾਮ ਇਤਿਹਾਸ ਵਿੱਚ ਜਸਵੰਤ ਰਾਏ ਲਿਖਿਆ ਹੈ। ਇਸ ਭਾਵਨਾ ਨਾਲ ਤੁਰਿਆ ਕਿ ਸੰਗਤਾਂ ਦੀਆਂ ਜੇਬਾਂ ਕੱਟਾਂਗਾ, ਚੋਰੀ ਕਰਨ ਦੀ ਆਦਤ ਸੀ। ਕੀਰਤਪੁਰ ਸਾਹਿਬ ਵਿਖੇ ਆ ਪਹੁੰਚਾ। ਦੀਵਾਨ ਸੱਜ ਰਿਹਾ ਸੀ। ਦੀਵਾਨ ਵਿੱਚ ਇਹ ਵੀ ਬੈਠਾ ਸੀ। ਜਦੋਂ ਸਾਹਿਬਾਂ ਨੇ ਸਾਹਮਣੇ ਨੇਤਰ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਬਚਨ ਪੜ੍ਹਿਆ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਜਸਵੰਤ ਰਾਏ ਨੀਵੀਂ ਪਾ ਕੇ ਬੈਠ ਗਿਆ। ਦੂਸਰੀ ਵਾਰੀ ਸਾਹਿਬਾਂ ਨੇ ਫੇਰ ਬਚਨ ਪੜ੍ਹਿਆ, ਨੇ ਧੌਣ ਤਾਂਹ ਚੁੱਕੀ, ਫੇਰ ਧੌਣ ਥੱਲੇ ਸੁੱਟ ਲਈ। ਤੀਸਰੀ ਵਾਰੀ ਜਦੋਂ ਫੇਰ ਬਚਨ ਸਾਹਿਬਾਂ ਪੜ੍ਹਿਆ, ਸਾਹਿਬਾਂ ਨੇ ਅੱਖਾਂ ਵਿੱਚ ਇਸ ਦੇ ਅੱਖਾਂ ਪਾਈਆਂ, ਨੇਤਰਾਂ ਨਾਲ ਨੇਤਰਾਂ ਦੀ ਨਿਗਾਹ ਮਿਲੀ, ਤਾਬ ਨਾ ਝੱਲ ਸਕਿਆ। ਸੰਗਤ 'ਚ ਉੱਠ ਕੇ ਬਾਲਾ ਪ੍ਰੀਤਮ ਪਾਤਸ਼ਾਹ ਜੀ ਦੇ ਚਰਨਾਂ ਤੇ ਜਾ ਕੇ ਢਹਿ ਪਿਆ। ਮਹਾਰਾਜ, ਮੈਂ ਗੁਨਾਹਗਾਰ ਹਾਂ, ਮੈਨੂੰ ਖਿਮਾ ਬਖਸ਼ੋ। ਬਾਲਾ ਪ੍ਰੀਤਮ ਪਾਤਸ਼ਾਹ ਮਹਾਰਾਜ ਜੀ ਨੇ ਉਸ ਨੂੰ ਸ਼ੁਭ ਉਪਦੇਸ਼ ਉਪਦੇਸ਼ ਬਖਸ਼ਿਸ਼ ਕਰਕੇ ਸਿੱਖੀ ਦੀ ਦਾਤ ਦਿੱਤੀ। ਇਸੇ ਤਰ੍ਹਾਂ ਮੁਹਾਲੀ ਦਾ ਰਹਿਣ ਵਾਲਾ ਇੱਕ ਚੌਧਰੀ, ਜਿਹੜਾ ਕੁਕਰਮਾਂ ਦੇ ਵਿੱਚ ਗਲਤਾਨ ਹੋਇਆ ਪਿਆ ਸੀ, ਵਿਭਚਾਰ ਕਰਦਾ ਸੀ, ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਾ ਤੇ ਸਾਹਿਬਾਂ ਨੇ ਜਪਜੀ ਸਾਹਿਬ ਦਾ ਬਚਨ ਪੜ੍ਹ ਕੇ ਸੁਣਾਇਆ, ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪੰਚ ਉਹ ਨਹੀਂ ਹੁੰਦੇ ਜਿਹੜੇ ਕਿਸੇ ਦੀ ਇੱਜ਼ਤ ਨਾਲ ਖਿਲਵਾੜ ਕਰਦੇ ਹੋਣ, ਕਿਸੇ ਨੂੰ ਬੇਪਤ ਕਰਦੇ ਹੋਣ। ਪੰਚ ਉਹ ਹੁੰਦੇ ਜਿਨ੍ਹਾਂ ਨੂੰ ਮਾਲਕ ਦੇ ਘਰੋਂ ਮਾਣ ਮਿਲਦਾ ਹੈ। ਤੂੰ ਪੰਚ ਹੈ ਪਿੰਡ ਦਾ, ਮੋਤਬਾਰ ਹੈ, ਤੈਨੂੰ ਐਸੇ ਬੁਰੇ ਕਰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਬਾਲਾ ਪ੍ਰੀਤਮ ਪਾਤਸ਼ਾਹ ਜੀ ਦੀ ਸੰਗਤ ਨੇ, ਉਪਦੇਸ਼ਾਂ ਨੇ ਉਸ ਵਿਅਕਤੀ ਦਾ ਜੀਵਨ ਬਦਲ ਦਿੱਤਾ। ਇਸ ਤਰ੍ਹਾਂ ਦੀਆਂ ਅਨੇਕਾਂ ਕਥਾ ਕਹਾਣੀਆਂ ਨੇ। ਜਦੋਂ ਬਾਲਾ ਪ੍ਰੀਤਮ ਪਾਤਸ਼ਾਹ ਮਹਾਰਾਜ ਜੀ ਨੇ ਰੋਗੀਆਂ ਦੇ, ਦੁਖੀਆਂ ਦੇ ਦੁੱਖ ਕੱਟ ਦਿੱਤੇ, ਇੱਕ ਬ੍ਰਾਹਮਣ ਜਿਸ ਨੂੰ ਕੋਹੜ ਹੋਇਆ ਸੀ, ਕੀਰਤਪੁਰ ਸਾਹਿਬ ਦੀ ਧਰਤੀ ਤੇ ਸਾਹਿਬਾਂ ਦੀ ਪਾਲਕੀ ਦੇ ਸਾਹਮਣੇ ਆ ਗਿਆ। ਬਾਲਾ ਪ੍ਰੀਤਮ ਜੀ ਨੇ ਰੁਮਾਲ ਬਖਸ਼ਿਸ਼ ਕੀਤਾ, ਆਪਣੇ ਸਰੀਰ ਤੇ ਫੇਰ ਲਏ।
ਸਾਹਿਬਾਂ ਦੀ ਸ਼ੋਭ ਪ੍ਰਾਪਤ ਰੁਮਾਲ ਜਦੋਂ ਸਰੀਰ ਤੇ ਫੇਰਿਆ, ਗੁਰੂ ਸਾਹਿਬ ਦੀ ਨਿਗਾਹ ਹੋਈ, ਸਾਰਾ ਕੋਹੜ ਦਾ ਰੋਗ ਕੱਟਿਆ ਗਿਆ। ਲਾਲ ਚੰਦ ਵਰਗੇ ਹੰਕਾਰੀ ਪੰਜੋਖਰਾ ਦੀ ਧਰਤੀ ਤੇ ਜਿਹੜੇ ਕਹਿੰਦੇ ਸੀ ਏਡਾ ਵੱਡਾ ਨਾਮ ਰਖਾਇਆ ਏ, ਗੀਤਾ ਦੇ ਅਰਥ ਕਰਕੇ ਵਿਖਾ ਦੇਣ, ਸਾਹਿਬਾਂ ਨੇ ਆਪਣੀ ਆਤਮ ਸੱਤਿਆ ਦੁਆਰਾ ਛੱਜੂ ਝੀਵਰ ਦੇ ਕੋਲੋਂ ਗੀਤਾ ਦੇ ਅਰਥ ਕਰਵਾ ਕੇ ਲਾਲ ਚੰਦ ਬ੍ਰਾਹਮਣ ਦਾ ਹੰਕਾਰ ਤੋੜਿਆ। ਦਿੱਲੀ ਵਿਖੇ ਜਾ ਪਹੁੰਚੇ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ। ਬੰਗਲੇ ਤਾਂ ਅੱਜ ਵੀ ਬੜੇ ਨੇ, ਪਰ ਬੰਗਲਾ ਸਾਹਿਬ ਕੇਵਲ ਇੱਕ ਹੀ ਹੈ ਜਿੱਥੇ ਬਾਲਾ ਪ੍ਰੀਤਮ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਦਿੱਲੀ ਵਿੱਚ ਹੈਜੇ ਦੀ ਫੈਲੀ ਹੋਈ ਬਿਮਾਰੀ ਕਾਰਨ ਲੋਕ ਮਰ ਰਹੇ ਸਨ। ਗੁਰੂ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਰੋਗੀਆਂ ਨੂੰ ਤੰਦਰੁਸਤੀ ਬਖਸ਼ੀ, ਦੁਖੀਆਂ ਦੇ ਦੁੱਖ ਕੱਟ ਦਿੱਤੇ। ਆਪਣਾ ਬਚਨ ਕੀਤਾ ਹੋਇਆ ਨਹਿ ਮਲੇਸ਼ ਕੋ ਦਰਸ਼ਨ ਦੇ ਹੈ, ਉਸ ਨੂੰ ਪੂਰਾ ਨਿਭਾਉਂਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦੋ ਸਾਲ ਪੰਜ ਮਹੀਨੇ ਵੀਹ ਦਿਨ ਗੁਰਤਾ ਗੱਦੀ ਗੁਰਿਆਈ ਕਰਦਿਆਂ ਹੋਇਆਂ ਸੰਨ ਸੋਲਾਂ ਸੌ ਚੌਂਹਠ ਵਿੱਚ ਸੱਚਖੰਡ ਗਮਨ ਕਰਨ ਦੀ ਤਿਆਰੀ ਕੀਤੀ। ਸੰਗਤਾਂ ਦੇ ਬੇਨਤੀ ਕਰਨ ਤੇ ਮਹਾਰਾਜ ਆਪ ਜੀ ਸਾਨੂੰ ਕਿਸ ਦੇ ਲੜ ਲਾ ਕੇ ਜਾ ਰਹੇ ਹੋ? ਮੁਖ ਤੋਂ ਬਚਨ ਕਹੇ, ਬਾਬਾ ਬਸੇ ਜੇ ਗ੍ਰਾਮ ਬਕਾਲੇ, ਬਨ ਗੋਰ ਸੰਗਤ ਸਕਲ ਸਮਾਲੇ। ਸਤਿਗੁਰੂ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਏ। ਸਿੱਖ ਸੰਗਤਾਂ ਨੇ ਗੁਰੂ ਸਾਹਿਬ ਮਹਾਰਾਜ ਜੀ ਦਾ ਪਾਵਨ ਅੰਤਮ ਸੰਸਕਾਰ ਜਿੱਥੇ ਸਾਹਿਬਾਂ ਨੇ ਅੰਤਲਾ ਸਮਾਂ ਬਤੀਤ ਕੀਤਾ ਸੀ, ਗੁਰਦੁਆਰਾ ਬਾਲਾ ਸਾਹਿਬ ਜਮਨਾ ਦੇ ਪਾਸ, ਉੱਥੇ ਕੀਤਾ। ਮਾਤਾ ਕ੍ਰਿਸ਼ਨ ਕੌਰ ਜੀ ਜੋ ਪਹਿਲਾਂ ਬਹੁਤ ਵਿਰਾਗ ਵਿੱਚ ਸਨ, ਸਾਹਿਬਾਂ ਨੇ ਮਿਹਰ ਦੀ ਨਿਗਾਹ ਨਾਲ ਤੱਕ ਕਰਕੇ ਮਾਤਾ ਜੀ ਦਾ ਵਿਰਾਗ ਵਾਲਾ ਜਿਹੜਾ ਹਿਰਦਾ ਸੀ ਉਸ ਵਿੱਚੋਂ ਮੋਹ ਮਾਇਆ ਮਮਤਾ ਦਾ ਪਰਦਾ ਪਾਸੇ ਕਰਕੇ ਬ੍ਰਹਮ ਗਿਆਨ ਦੀ ਦਾਤ ਮਾਤਾ ਕ੍ਰਿਸ਼ਨ ਕੌਰ ਜੀ ਨੂੰ ਬਖਸ਼ਿਸ਼ ਕੀਤੀ। ਮਨ ਨੂੰ ਧੀਰਜ ਹੌਸਲਾ ਆਇਆ, ਸੱਚ ਦੀ ਪ੍ਰਾਪਤੀ ਹੋਈ ਬਾਲਾ ਪਾ ਪ੍ਰੀਤਮ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ। ਐਸੇ ਦੀਨ ਦਿਆਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਸਰੀਰਕ ਉਮਰਾਂ ਸੱਤ ਸਾਲ ਅੱਠ ਕੁ ਮਹੀਨੇ ਸਾਰੀ ਬਣਦੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੇਅੰਤ ਜੀਵਾਂ ਦਾ, ਲੋਕਾਈ ਦਾ, ਮਾਨਵਤਾ ਦਾ, ਮਨੁੱਖਤਾ ਦਾ ਭਲਾ ਆਪਣੇ ਪਾਵਨ ਉਪਦੇਸ਼ਾਂ ਸੰਦੇਸ਼ਾਂ ਦੁਆਰਾ ਕੀਤਾ। ਮਿਹਰ ਦੀ ਤੱਕਣੀ ਕਿਰਪਾ ਭਰੀ ਨਿਗਾਹ ਦੁਆਰਾ ਵੇਖ ਕਰਕੇ, ਤੱਕ ਕਰਕੇ ਬੇਅੰਤ ਰੋਗੀਆਂ ਦੇ ਰੋਗ ਕੱਟ ਕਰਕੇ ਉਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ੀ, ਲੋਕ ਤੇ ਪਰਲੋਕ ਸੁਹੇਲਾ ਕੀਤਾ। ਅੰਮ੍ਰਿਤ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਬੜੇ ਸੋਹਣੇ ਤਰੀਕੇ ਨਾਲ ਬਾਲਾ ਪ੍ਰੀਤਮ ਪਾਤਸ਼ਾਹ ਨੇ ਕੀਤਾ। ਦੁਨੀਆ ਦੇ ਇਤਿਹਾਸ ਵਿੱਚ ਅੱਜ ਤੱਕ ਕੋਈ ਇਤਿਹਾਸਕਾਰ ਸਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੀਤੇ ਹੋਏ ਫੈਸਲੇ ਤੇ ਉਂਗਲ ਨਹੀਂ ਉਠਾ ਸਕਿਆ। ਏਡੀ ਛੋਟੀ ਉਮਰ ਦੇ ਬਾਲਾ ਪ੍ਰੀਤਮ ਪਾਤਸ਼ਾਹ ਜੀ ਨੂੰ ਇੱਕ ਧਰਮ ਦਾ ਆਗੂ ਸਥਾਪਨ ਕਰਨਾ, ਫਿਰ ਉਹਨਾਂ ਨੇ ਇਹ ਜ਼ਿੰਮੇਵਾਰੀ ਬੜੀ ਬਖੂਬੀ ਨਿਭਾਉਣੀ। ਸਿੱਖ ਧਰਮ ਦੇ ਉੱਚੇ ਤੇ ਸੁੱਚੇ ਅਸੂਲਾਂ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ ਬੇਅੰਤ ਜੀਵਾਂ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮਾਰਗ ਦੇ ਪਾਂਧੀ ਬਣਾਉਣਾ, ਐਸਾ ਪਾਵਨ ਪਰਉਪਕਾਰੀ ਜੀਵਨ ਹੈ ਬਾਲਾ ਪ੍ਰੀਤਮ ਪਾਤਸ਼ਾਹ ਜੀ ਦਾ, ਜਿਨ੍ਹਾਂ ਬਾਰੇ ਦਸਵੇਂ ਪਾਤਸ਼ਾਹ ਕਲਗੀਧਰ ਜੀ ਦੇ ਬਚਨ ਨੇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਜਿਨ੍ਹਾਂ ਦੇ ਦੀਦਾਰ ਕੀਤਿਆਂ ਹੀ ਸਾਰੇ ਦੁੱਖ ਚਲੇ ਜਾਂਦੇ। ਐਸੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਚੇਤੇ ਕਰਨਾ ਚਾਹੀਦਾ, ਯਾਦ ਕਰਨਾ ਚਾਹੀਦਾ ਹੈ। ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਕੋਟਾਨ ਕੋਟ ਵਾਰੀ ਬੰਦਨਾ ਨਮਸਕਾਰ ਹੈ, ਜਿਨ੍ਹਾਂ ਨੇ ਅੱਜ ਦੇ ਸ਼ੁਭ ਦਿਹਾੜੇ ਪ੍ਰਕਾਸ਼ ਧਾਰਨ ਕਰਕੇ ਇਸ ਧਰਤੀ ਦਾ ਬੋਝ ਜਿਹੜਾ ਸੀ ਹੌਲਾ ਕੀਤਾ, ਬੇਅੰਤ ਜੀਵਾਂ ਨੂੰ ਸੁਮੱਤ ਬਖਸ਼ਿਸ਼ ਕੀਤੀ। ਸਾਹਿਬਾਂ ਦਾ ਪਾਵਨ ਪ੍ਰਕਾਸ਼ ਗੁਰਪੁਰਬ ਸਵੇਰ ਤੋਂ ਹੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਬੇਅੰਤ ਸੰਗਤਾਂ ਨੇ ਹਾਜ਼ਰੀ ਭਰਦਿਆਂ, ਗੁਰੂ ਸਥਾਨ ਦੇ ਦਰਸ਼ਨ ਦੀਦਾਰ ਕਰਦਿਆਂ, ਸੰਗਤ ਕਰਦਿਆਂ, ਬਾਣੀ ਸੁਣਦਿਆਂ, ਪੜ੍ਹਦਿਆਂ ਲਾਹਾ ਪ੍ਰਾਪਤ ਕੀਤਾ ਹੈ। ਸੋ ਜੋ ਸਾਹਿਬਾਂ ਦੇ ਪਾਵਨ ਸਥਾਨ ਤੇ ਲੜੀਵਾਰ ਸਾਹਿਬਾਂ ਦੇ ਜੀਵਨ ਬਿਰਤਾਂਤ ਦੀ ਕਥਾ ਵਿਚਾਰ ਚੱਲ ਰਹੀ ਹੈ। ਦਸ਼ਮੇਸ਼।